ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਆਪਣੀ ਅੱਜ ਦੀ ਕਹਾਣੀ ਸਿੰਮੀ ਦੀ ਜ਼ਿੰਦਗੀ ਦੀ ਸਿੰਮੀ ਦੁਆਰਾ ਦੱਸੀ ਗਈ ਕਹਾਣੀ ਆ। ਸਿੰਮੀ ਦੱਸਦੀ ਆ ਕਿ ਮੈਂ ਤੇ ਮੇਰਾ ਭਰਾ ਅਸੀਂ ਦੋਨੋਂ ਹੀ ਸਾਡੇ ਮਾਂ-ਪਿਓ ਦੀ ਔਲਾਦ ਸੀ। ਸਾਨੂੰ ਦੋਨਾਂ ਭੈਣ ਭਰਾਵਾਂ ਨੂੰ ਸਾਡੇ ਮਾਂ-ਪਿਓ ਨੇ ਬੜੇ ਚਾਵਾਂ ਲਾਡਾਂ ਨਾਲ ਪਾਲਿਆ। ਹਰ ਇੱਕ ਮਾਂ-ਪਿਓ ਦੀ ਖੁਆਹਿਸ਼ ਹੁੰਦੀ ਆ ਕਿ ਸਾਡੀ ਔਲਾਦ ਵਧੀਆ ਪੜ੍ਹੇ ਲਿਖੇ ਤੇ ਚੰਗੀ ਨੌਕਰੀ ਕਰੇ। ਹਰ ਇੱਕ ਪਿਓ ਇਹ ਚਾਹੁੰਦਾ ਹੁੰਦਾ ਕਿ ਉਹਦਾ ਪੁੱਤ ਉਹਦੇ ਨਾਲੋਂ ਵੱਧ ਤਰੱਕੀ ਕਰੇ। ਜਿਹੜੀਆਂ ਔਖਾਂ ਜਾਂ ਜਿਹੜੇ ਦੁੱਖ ਸੁੱਖ ਮਾਂ-ਪਿਓ ਨੇ ਵੇਖੇ ਹੁੰਦੇ ਆ, ਉਹਨਾਂ ਨੂੰ ਇਹ ਹੁੰਦਾ ਕਿ ਸਾਡੀ ਔਲਾਦ ਨੂੰ ਉਹ ਨਾ ਵੇਖਣੇ ਪੈਣ। ਦੁੱਖ ਸੁੱਖ ਆ ਜਿਹੜੇ ਜ਼ਿੰਦਗੀ ਦਾ ਹਿੱਸਾ ਤੇ ਇਹ ਆਉਂਦੇ ਜਾਂਦੇ ਰਹਿੰਦੇ ਆ। ਇਹੋ ਜਿਹੇ ਸਮੇਂ ਵਿੱਚ ਹੌਸਲਾ ਬਣਾ ਕੇ ਆਪਣੀ ਔਲਾਦ ਨੂੰ ਪਾਲਣਾ ਪੋਸ਼ਣਾ, ਉਹਨਾਂ ਦੀ ਚੰਗੀ ਪਰਵਰਿਸ਼ ਕਰਨੀ ਇੱਕ ਚੰਗੇ ਸੰਸਕਾਰੀ ਮਾਂ-ਬਾਪ ਦੇ ਹਿੱਸੇ ਆਉਂਦੀ ਆ। ਅਮਰੀਕ ਸਿੰਘ ਆਪਣੀ ਧੀ ਸਿੰਮੀ ਨੂੰ ਇਹੀ ਸਮਝਾਉਂਦਾ ਕਿ ਪੁੱਤ, ਆਪਣੇ ਕੋਲੇ ਕੋਈ ਬਹੁਤੀ ਜ਼ਮੀਨ ਨਹੀਂ, ਪੰਜ ਕਿੱਲੇ ਜ਼ਮੀਨ ਦੇ ਆ ਮੈਨੂੰ, ਇਹੀ ਪੰਜ ਕਿੱਲੇ ਆ ਜਿਹੜੇ ਤੇਰੇ ਭਰਾ ਨੂੰ ਅੱਗੇ ਆਉਣਗੇ। ਮੈਂ ਚਾਹੁੰਦਾ ਵੀ ਤੁਸੀਂ ਦੋਨੋਂ ਭੈਣ ਭਰਾ ਵਧੀਆ ਪੜ੍ਹੋ। ਸਿੰਮੀ ਵੱਡੀ ਸੀ ਤੇ ਉਹਦਾ ਭਰਾ ਜਗਤਾਰ ਛੋਟਾ ਸੀ। ਸਿੰਮੀ ਨੇ ਜਦੋਂ ਪਲੱਸ ਟੂ ਪਾਸ ਕੀਤੀ ਤਾਂ ਉਸ ਤੋਂ ਬਾਅਦ ਉਹਦੇ ਲਈ ਇੱਕ ਵਧੀਆ ਘਰ ਦਾ ਰਿਸ਼ਤਾ ਆਇਆ। ਸਿੰਮੀ ਦੀ ਮਾਂ ਸਿੰਮੀ ਦੇ ਪਾਪਾ ਨੂੰ ਕਹਿੰਦੀ ਆ ਕਿ ਹਜੇ ਆਪਣੀ ਕੁੜੀ ਨੂੰ ਪੜ੍ਹ ਲੈਣ ਦਿਓ, ਵੀ ਹਜੇ ਤਾਂ ਇਹਨੇ ਪਲੱਸ ਟੂ ਕੀਤੀ ਆ। ਤਾਂ ਸਿੰਮੀ ਦਾ ਬਾਪੂ ਕਹਿੰਦਾ ਕਿ ਜਿਹੜਾ ਵਿਚੋਲਾ ਰਿਸ਼ਤਾ ਕਰਵਾਉਂਦਾ ਉਹਨੇ ਇਹ ਗੱਲ ਕਹੀ ਆ ਵੀ ਜਿਹੜੇ ਸਿੰਮੀ ਦੇ ਹੋਣ ਵਾਲੇ ਸਹੁਰੇ ਆ, ਇਹਦੇ ਘਰ ਵਾਲਾ ਨੌਕਰੀ ਕਰਦਾ ਤੇ ਉਹਨਾਂ ਨੂੰ ਕੋਈ ਇਤਰਾਜ਼ ਨਹੀਂ ਇਹਦੀ ਪੜ੍ਹਾਈ ਤੋਂ, ਵੀ ਉਹ ਇਹਨੂੰ ਪੜ੍ਹਾਈ ਕਰਵਾਉਣਗੇ ਅੱਗੇ। ਸਿੰਮੀ ਕਹਿੰਦੀ ਕਿ ਡੈਡੀ, ਵੀ ਜਿਹੜੀ ਪੜ੍ਹਾਈ ਮੈਂ ਇੱਥੇ ਰਹਿ ਕੇ ਕਰ ਸਕਦੀ ਹਾਂ, ਮੈਂ ਉਹ ਆਪਣੇ ਸਹੁਰੇ ਘਰ ਰਹਿ ਕੇ ਨਹੀਂ ਕਰ ਸਕਦੀ। ਵੀ ਹੁਣ ਬਗਾਨਿਆਂ ਦਾ ਹਨਾ ਕੀ ਪਤਾ ਕਿਹੋ ਜਿਹਾ ਸੁਭਾਅ ਹੋਊਗਾ, ਵੀ ਪੜ੍ਹਾਈ ਲਿਖਾਈ ਲਈ ਫਿਰ ਕੰਮ ਕੋਈ ਜ਼ਰੂਰੀ ਨਹੀਂ ਹੁੰਦੇ ਵੀ ਜਦੋਂ ਪੜ੍ਹਨਾ ਲਿਖਣਾ ਹੋਵੇ, ਪਰ ਸਹੁਰੇ ਘਰ ਆ ਹਨਾ ਵੀ ਉਹਨਾਂ ਨੂੰ ਤਾਂ ਇਹ ਹੋਊਗਾ ਵੀ ਕੰਮ ਕਰੇ ਘਰ ਦੇ ਵਿੱਚ। ਪਰ ਸਿੰਮੀ ਦਾ ਪਿਓ ਕਹਿੰਦਾ ਵੀ ਦੇਖ ਪੁੱਤ, ਆਪਣੇ ਕੋਲੇ ਕੋਈ ਬਹੁਤੀ ਜ਼ਮੀਨ ਜਾਇਦਾਦ ਨਹੀਂ ਹੈਗੀ, ਵੀ ਤੇਰੇ ਘਰ ਵਾਲੇ ਨੂੰ ਅੱਠ ਕਿੱਲੇ ਜ਼ਮੀਨ ਦੇ ਆਉਂਦੇ ਆ ਤੇ ਵਧੀਆ ਨੌਕਰੀ ਕਰਦਾ, ਵੀ ਹੁਣ ਦਿਨੋਂ ਦਿਨ ਮਹਿੰਗਾਈ ਜਿਹੜੀ ਵਧਣੀ ਆ, ਵੀ ਫਿਰ ਇਹੋ ਜਿਹਾ ਵਧੀਆ ਰਿਸ਼ਤਾ ਨਹੀਂ ਆਉਣਾ। ਚੱਲ ਸਿੰਮੀ ਕੁਝ ਨਹੀਂ ਬੋਲਦੀ ਕਿਉਂਕਿ ਕੁੜੀਆਂ ਦੀ ਇਸ ਮਾਮਲੇ ਵਿੱਚ ਕੋਈ ਜ਼ਿਆਦਾ ਨਹੀਂ ਚੱਲਦੀ ਹੁੰਦੀ। ਸਿੰਮੀ ਦਾ ਪਿਓ ਮੁੰਡਾ ਵੇਖਣ ਜਾਂਦਾ ਤੇ ਸਾਰੀ ਗੱਲਬਾਤ ਕਰ ਆਉਂਦਾ। ਸਿੰਮੀ ਦੀ ਸੱਸ ਆ ਜਿਹੜੀ, ਉਹ ਪੰਜ ਲੱਖ ਰੁਪਇਆ ਨਗਦ, ਸਾਰੇ ਪਰਿਵਾਰ ਨੂੰ ਗਹਿਣੇ ਤੇ ਹੋਰ ਜਿਹੜਾ ਸਮਾਨ ਹੁੰਦਾ ਵਿਆਹ ਦੇ ਵਿੱਚ ਉਹਦੀ ਮੰਗ ਕਰਦੀ ਆ। ਸਿੰਮੀ ਦਾ ਪਿਓ ਇਹ ਸੋਚਦਾ ਵੀ ਜੇ ਮੈਂ ਪੰਜ ਲੱਖ ਦੇ ਕੇ ਹਨਾ ਆਪਣੀ ਧੀ ਦਾ ਵਿਆਹ ਕਰਦਾ, ਮੇਰੀ ਧੀ ਸੌਖੀ ਰਹਿੰਦੀ ਆ, ਤਾਂ ਮੇਰੇ ਲਈ ਹੋਰ ਇਸ ਤੋਂ ਵਧੀਆ ਕੀ ਗੱਲ ਹੈਗੀ। ਵੀ ਜੇ ਮੈਂ ਆਪਣੀ ਕੁੜੀ ਨੂੰ ਪੜ੍ਹਾਉਂ ਲਿਖਾਊਂ ਫਿਰ ਵੀ ਤਾਂ ਉਹ 'ਤੇ ਖਰਚ ਹੋਊਗਾ, ਵੀ ਇਹ ਮੇਰੀ ਕੁੜੀ ਨੂੰ ਪੜ੍ਹਾਉਣ ਲਿਖਾਉਣਗੇ ਵੀ।
ਚਲੋ, ਦੋ ਹਜ਼ਾਰ ਤੇਰਾਂ ਦੇ ਵਿੱਚ ਸਿੰਮੀ ਦਾ ਰਿਸ਼ਤਾ ਹੋ ਜਾਂਦਾ, ਸਿੰਮੀ ਵਿਆਹ ਕੇ ਆਪਣੇ ਸਹੁਰੇ ਘਰ ਚਲੀ ਜਾਂਦੀ ਆ। ਜਦੋਂ ਸਿੰਮੀ ਦਾ ਵਿਆਹ ਹੋਇਆ ਤਾਂ ਉਹਦੇ ਸਹੁਰੇ ਘਰ ਦੇ ਵਿੱਚ ਝਾੜੂ ਪੋਚੇ ਵਾਲੀ ਅੱਡ ਲੱਗੀ ਹੋਈ ਸੀ, ਕੱਪੜੇ ਧੋਣ ਵਾਲੀ ਅੱਡ ਲੱਗੀ ਹੋਈ ਸੀ, ਦੋ ਕੰਮ ਵਾਲੀਆਂ ਲੱਗੀਆਂ ਹੋਈਆਂ ਸੀ, ਕਿਉਂਕਿ ਸਿੰਮੀ ਦੀ ਸੱਸ ਕਹਿੰਦੀ ਸੀ ਕਿ ਮੇਰੇ ਤੋਂ ਇੰਨਾ ਕੰਮ ਨਹੀਂ ਹੁੰਦਾ, ਮੈਂ ਬਿਮਾਰ ਰਹਿਣੀ ਆ। ਸਿੰਮੀ ਨੂੰ ਇਹ ਹੋਇਆ ਵੀ ਚੱਲ ਕੰਮ ਵਾਲੀਆਂ ਲੱਗੀਆਂ, ਮੈਨੂੰ ਕੋਈ ਜ਼ਿਆਦਾ ਕੰਮ ਨਹੀਂ ਹੈਗਾ, ਵੀ ਰਸੋਈ ਦਾ ਹੀ ਕੰਮ ਆ, ਵੀ ਰਸੋਈ ਦਾ ਕੰਮ ਕਰਨ ਦੇ ਨਾਲ ਨਾਲ ਮੈਂ ਜਿਹੜਾ ਵਾਧੂ ਮੇਰਾ ਸਮਾਂ ਮੈਂ ਪੜ੍ਹ ਲਿਆ ਕਰੂੰ। ਵਿਆਹ ਸਿੰਮੀ ਦੇ ਵਿਆਹ ਨੂੰ ਦੋ ਕੁ ਮਹੀਨੇ ਹੋਏ ਤਾਂ ਸਿੰਮੀ ਆਪਣੇ ਹਸਬੈਂਡ ਨੂੰ ਕਹਿੰਦੀ ਕਿ ਮੇਰੀ ਬੀਏ ਦੇ ਵਿੱਚ ਐਡਮਿਸ਼ਨ ਕਰਾ ਦਿਓ, ਵੀ ਮੈਂ ਅੱਗੇ ਪੜ੍ਹਨਾ ਚਾਹੁੰਦੀ ਆ। ਸਿੰਮੀ ਦੇ ਘਰ ਵਾਲਾ ਕਹਿੰਦਾ ਵੀ ਠੀਕ ਹੈ, ਵੀ ਘਰੇ ਵੀ ਤੂੰ ਵਿਹਲੀ ਹੁੰਨੀ ਆ, ਚੱਲ ਤੂੰ ਪੜ੍ਹ ਲਈ। ਉਹ ਉਹਦੇ ਬੀਏ ਦੇ ਫਾਰਮ ਲੈ ਆਉਂਦਾ ਤੇ ਜਦੋਂ ਇਹ ਗੱਲ ਸਿੰਮੀ ਦੀ ਸੱਸ ਨੂੰ ਪਤਾ ਲੱਗਦੀ ਆ ਤਾਂ ਉਹ ਆਪਣੇ ਪੁੱਤ ਨੂੰ ਕਹਿੰਦੀ ਆ ਕਿ ਤੂੰ ਵੀ ਆਪਣੇ ਘਰ ਵਾਲੀ ਦੇ ਮਗਰ ਲੱਗਦਾ, ਨੂੰਹਾਂ ਕਿਤੇ ਪੜ੍ਹਦੀਆਂ ਸੁਣੀਆਂ ਨੇ? ਕੁਆਰੀਆਂ ਕੁੜੀਆਂ ਜਿੰਨਾ ਪੜ੍ਹ ਲੈਣ ਪੜ੍ਹ ਲੈਣ, ਸਹੁਰੇ ਘਰ ਜਾ ਕੇ ਤਾਂ ਕੰਮ ਹੀ ਕਰਨੇ ਹੁੰਦੇ ਆ। ਤਾਂ ਸਿੰਮੀ ਦੇ ਘਰ ਵਾਲਾ ਕਹਿੰਦਾ ਵੀ ਮੰਮੀ, ਉਹ ਜ਼ਮਾਨਾ ਨਹੀਂ ਰਿਹਾ, ਵੀ ਪਹਿਲਾਂ ਤਾਂ ਜਿਹੜੀ ਕੁੜੀ ਜਿੰਨਾ ਪੇਕਿਆਂ ਤੋਂ ਪੜ੍ਹਿਆ ਹੀ ਓਨੀ ਠੀਕ ਸੀ, ਵੀ ਅੱਜ ਕੱਲ੍ਹ ਤਾਂ ਪੜ੍ਹਾਈ ਦਾ ਹੀ ਜ਼ਮਾਨਾ ਹਨਾ, ਵੀ ਜੇ ਇਹ ਪੜ੍ਹ ਲਿਖ ਕੇ ਵਧੀਆ ਨੰਬਰ ਲੈ ਕੇ ਕੋਈ ਨੌਕਰੀ ਤੇ ਲੱਗ ਗਈ, ਵੀ ਨਾਲ ਮੈਨੂੰ ਸਹਾਰਾ ਹੋ ਜਾਊਗਾ, ਵੀ ਵੈਸੇ ਵੀ ਘਰੇ ਇਹ ਵਿਹਲੀ ਹੀ ਹੁੰਦੀ ਆ। ਕਹਿੰਦੀ ਜੇ ਇਹ ਘਰੇ ਵਿਹਲੀ ਆ ਤੇ ਫਿਰ ਜਿਹੜਾ ਆਪਾਂ ਪੰਜ ਹਜ਼ਾਰ ਕੰਮ ਵਾਲੀਆਂ ਨੂੰ ਦਿੰਨੇ ਆ, ਉਹ ਖਰਚੇ ਘਟਾ ਲੈਂਦੇ ਆ, ਵੀ ਸਾਰਾ ਦਿਨ ਇਹ ਇਕੱਲੀ ਰੋਟੀ ਪਾਣੀ ਬਣਾ ਕੇ ਵਿਹਲੀ ਹੁੰਦੀ ਹੈਗੀ ਤੇ ਆਪਾਂ ਕੰਮ ਵਾਲੀ ਹਟਾ ਦਿੰਨੇ ਆ। ਤਾਂ ਸਿੰਮੀ ਦੇ ਘਰ ਵਾਲਾ ਕਹਿੰਦਾ ਵੀ ਮੰਮੀ, ਹੁਣ ਤੱਕ ਤਾਂ ਕੰਮ ਵਾਲੀ ਲੱਗੀ ਹੋਈ ਸੀ, ਵੀ ਹੁਣ ਹੀ ਜ਼ਿਆਦਾ ਖਰਚਾ ਵੱਧ ਗਿਆ, ਵੀ ਕੰਮ ਵਾਲੀਆਂ ਨਹੀਂ ਆਪਾਂ ਹਟਾਉਂਦੇ। ਪਰ ਸਿੰਮੀ ਦੀ ਸੱਸ ਨੂੰ ਇਹ ਹੁੰਦਾ ਵੀ ਕਿਸੇ ਬਹਾਨੇ ਮੈਂ ਕੰਮ ਵਾਲੀਆਂ ਹਟਾ ਦਿਆਂ, ਕਿਉਂਕਿ ਜਿਹੜੀ ਨੂੰਹ ਆ ਉਹ ਵਿਹਲੀ ਬੈਠੀ ਕਿਸੇ ਤੋਂ ਨਹੀਂ ਜਰੀ ਜਾਂਦੀ। ਸੱਸਾਂ ਨੇ ਆਪ ਭਾਵੇਂ ਸਹੁਰੇ ਘਰ ਦੇ ਵਿੱਚ ਕੋਈ ਕੰਮ ਜਮਾ ਨਾ ਕੀਤਾ ਹੋਵੇ, ਪਰ ਨੂੰਹਾਂ ਤੋਂ ਇਹ ਇਹ ਭਾਲਦੀਆਂ ਨੇ ਕਿ ਨੂੰਹ ਸਾਰਾ ਕੰਮ ਕਰੇ। ਚੱਲ ਉਹ ਕੰਮ ਵਾਲੀ ਨੂੰ ਜਵਾਬ ਦੇ ਦਿੰਦੀ ਆ ਤੇ ਅਗਲੇ ਦਿਨ ਸਿੰਮੀ ਸਾਰਾ ਦਿਨ ਵੇਟ ਕਰਦੀ ਆ ਹਨਾ ਵੀ ਕੰਮ ਵਾਲੀ ਆਊਗੀ, ਤੇ ਸ਼ਾਮ ਨੂੰ ਉਹ ਆਪਣੀ ਸੱਸ ਨੂੰ ਪੁੱਛਦੀ ਆ ਕਿ ਮੰਮੀ, ਅੱਜ ਕੰਮ ਵਾਲੀ ਨਹੀਂ ਆਈ? ਤਾਂ ਸਿੰਮੀ ਦੀ ਸੱਸ ਕਹਿੰਦੀ ਵੀ ਕੰਮ ਵਾਲੀ ਤਾਂ ਬਿਮਾਰ ਆ, ਉਹਦਾ ਸੁਨੇਹਾ ਆਇਆ ਸੀ, ਉਹ ਤਾਂ ਇੱਕ ਹਫ਼ਤਾ ਨਹੀਂ ਆਉਂਦੀ। ਚੱਲ ਸਿੰਮੀ ਸੋਚਦੀ ਆ ਵੀ ਜਦੋਂ ਬੰਦਾ ਬਿਮਾਰ ਹੀ ਹੋ ਗਿਆ ਹਨਾ, ਇੱਕ ਹਫ਼ਤਾ ਸਿੰਮੀ ਸਾਰਾ ਕੰਮ ਕਰਦੀ ਆ, ਕੱਪੜੇ ਲੀੜੇ ਧੋਣੇ, ਝਾੜੂ ਪੋਚਾ ਲਾਉਣਾ, ਸਾਰੇ ਜਲਦੀ ਉੱਠ ਕੇ ਕੰਮ ਨਿਬੇੜ ਦਿੰਦੀ ਆ। ਉਸੇ ਟਾਈਮ ਵੇਲੇ ਨੂੰ ਸਿੰਮੀ ਵਿਹਲੀ ਹੋ ਜਾਂਦੀ ਆ। ਤਾਂ ਸਿੰਮੀ ਦੀ ਸੱਸ ਆਪਣੇ ਘਰ ਵਾਲੇ ਨੂੰ ਕਹਿੰਦੀ ਆ ਵੀ ਕਿੰਨੀ ਚਲਾਕ ਆ, ਵੀ ਆਪ ਨਹੀਂ ਕਿਹਾ ਵੀ ਕੰਮ ਵਾਲੀ ਹਟਾ ਦਿਓ, ਵੀ ਹੁਣ ਕਿਵੇਂ ਕੰਮ ਕਰਦੀ ਆ, ਸਾਰੇ ਤਾਂ ਕੰਮ ਕਰ ਲੈਂਦੀ ਆ, ਵਿਹਲੀ ਪਈ ਕੀ ਵੱਧਦੀ ਆ, ਪੱਚੀ ਸੌ ਰੁਪਈਆ ਇੱਕ ਨੂੰ ਦਿੰਨੇ ਆ, ਪੱਚੀ ਸੌ ਦੂਜੀ ਨੂੰ ਦਿੰਨੇ ਆ, ਪੰਜ ਹਜ਼ਾਰ ਰੁਪਈਆ ਬਚੂ ਆਪਣਾ। ਤਾਂ ਇਹ ਗੱਲ ਕਰਦੇ ਹੋਏ ਸਿੰਮੀ ਨੇ ਆਪਣੀ ਸੱਸ ਨੂੰ ਸੁਣ ਲਿਆ ਸੀ, ਪਰ ਉਹ ਬੋਲੀ ਕੁਛ ਨਹੀਂ। ਸ਼ਾਮ ਨੂੰ ਜਦੋਂ ਉਹਦੇ ਘਰ ਵਾਲਾ ਡਿਊਟੀ ਤੋਂ ਆਉਂਦਾ ਤਾਂ ਉਹ ਆਪਣੇ ਘਰ ਵਾਲੇ ਨੂੰ ਦੱਸਦੀ ਆ ਕਿ ਵੀ ਮੰਮੀ ਨੂੰ ਚਲਾਕੀ ਕਰਨ ਦੀ ਕੀ ਲੋੜ ਸੀ, ਜੇ ਕੰਮ ਵਾਲੀ ਹਟਾਉਣੀ ਸੀ ਤਾਂ ਵੈਸੇ ਹੀ ਹਟਾ ਦਿੰਦੀ, ਵੀ ਜੇ ਤੁਸੀਂ ਕੰਮ ਵਾਲੀ ਨਾ ਲਾਉਂਗੇ ਫਿਰ ਕਿਹੜਾ ਮੈਂ ਕੰਮ ਨਹੀਂ ਕਰੂੰਗੀ ਹਨਾ, ਵੀ ਕੁੜੀਆਂ ਨੂੰ ਤਾਂ ਕੰਮ ਬਣਿਆ ਹੀ ਆਇਆਗਾ, ਵੀ ਜੇ ਤਾਂ ਮੈਂ ਕੰਮ ਤੋਂ ਪਾਸਾ ਵੱਟਦੀ ਹੋਵਾਂ ਜਾਂ ਮੱਥੇ ਵੱਟ ਪਾਉਂਦੀ ਹੋਵਾਂ ਵੀ ਫਿਰ ਤਾਂ ਤੁਸੀਂ ਮੈਨੂੰ ਕਹੋ ਵੀ, ਪਰ ਚਲਾਕੀ ਨਹੀਂ ਕਰਨੀ ਸੀ। ਤਾਂ ਉਹਦੇ ਘਰ ਵਾਲਾ ਕਹਿੰਦਾ ਵੀ ਜਿਹੜੀਆਂ ਔਰਤਾਂ ਹੁੰਦੀਆਂ ਇਹਨਾਂ ਦੀ ਤਾਂ ਆਦਤ ਹੁੰਦੀ ਆ, ਤੂੰ ਗੱਲ ਦਿਲ ਤੇ ਨਾ ਲਾਇਆ ਕਰ, ਚੱਲ ਕੋਈ ਗੱਲ ਨਹੀਂ, ਮੈਂ ਕੋਸ਼ਿਸ਼ ਕਰੂੰਗਾ, ਮੈਂ ਤੇਰੇ ਬੀਏ ਦੇ ਫਾਰਮ ਆ ਜਿਹੜੇ ਭਰ ਹੀ ਦੇਊਂ, ਵੀ ਜਦੋਂ ਤੇਰੇ ਐਗਜ਼ਾਮ ਹੋਣਗੇ ਉਦੋਂ ਆਪਾਂ ਕੰਮ ਵਾਲੀ ਦੁਬਾਰਾ ਰੱਖ ਲਾਂਗੇ, ਵੀ ਚੱਲ ਹੁਣ ਤੂੰ ਕੰਮ ਕਰ ਲਿਆ ਕਰ। ਸਿੰਮੀ ਵੀ ਇਹ ਸੋਚਦੀ ਆ ਵੀ ਚੱਲ ਘਰੇ ਕਾਹਨੂੰ ਕਲੇਸ਼ ਪਾਉਣਾ। ਚਲੋ ਸਿੰਮੀ ਸਾਰੇ ਕੰਮ ਕਰਦੀ ਆ, ਪਰ ਉਹਦੀ ਪੜ੍ਹਾਈ ਵਾਲੀ ਗੱਲ ਆ ਜਿਹੜੀ ਵਿੱਚੇ ਹੀ ਠੱਪ ਹੋ ਜਾਂਦੀ ਆ, ਕਿਉਂਕਿ ਸਿੰਮੀ ਦੇ ਘਰ ਵਾਲਾ ਵੀ ਨਹੀਂ ਚਾਹੁੰਦਾ ਸੀ ਕਿ ਫਾਲਤੂ ਦਾ ਘਰੇ ਕਲੇਸ਼ ਹੋਵੇ। ਹੁਣ ਸਿੰਮੀ ਦੇ ਵਿਆਹ ਨੂੰ ਇੱਕ ਸਾਲ ਹੋ ਚੁੱਕਿਆ ਸੀ। ਜਦੋਂ ਵੀ ਕੋਈ ਆਂਢ ਗੁਆਂਢ ਦੀਆਂ ਜਾਂ ਪਿੰਡ ਦੀਆਂ ਔਰਤਾਂ ਆਉਂਦੀਆਂ ਤਾਂ ਉਹ ਇਹੀ ਗੱਲ ਪੁੱਛਦੀਆਂ ਸਿੰਮੀ ਨੂੰ ਕਿ ਤੂੰ ਖੁਸ਼ਖਬਰੀ ਕਦੋਂ ਦੇਂਗੀ ਕੁੜੇ, ਤੂੰ ਉਵੇਂ ਫਿਰਦੀਆਂ, ਤੇਰੇ ਨਾਲ ਦੀਆਂ ਵਿਆਹੀਆਂ, ਤੇਰੇ ਮਗਰੋਂ ਵਿਆਹੀਆਂ ਪਿੰਡ ਦੀਆਂ ਨੂੰਹਾਂ ਧੀਆਂ, ਕਿਸੇ ਕੋਲ ਕੁੜੀ ਆ, ਕਿਸੇ ਕੋਲ ਮੁੰਡਾ। ਹੁਣ ਸਿੰਮੀ ਦੀ ਸੱਸ ਵੀ ਉਹਨੂੰ ਇਹੀ ਗੱਲ ਕਹਿੰਦੀ ਕਿ ਵੀ ਤੂੰ ਇੱਕ ਸਾਲ ਹੋ ਗਿਆ ਤੇਰੇ ਵਿਆਹ ਨੂੰ, ਤੂੰ ਮੈਨੂੰ ਪੋਤੇ ਦਾ ਮੂੰਹ ਨਹੀਂ ਵਿਖਾਇਆ। ਔਰਤਾਂ ਅਕਸਰ ਪੋਤੇ ਦੇ ਮੂੰਹ ਵੇਖਣ ਲਈ ਕਾਹਲੀਆਂ ਹੁੰਦੀਆਂ, ਉਹ ਕਦੇ ਇਹ ਨਹੀਂ ਕਹਿੰਦੀਆਂ ਵੀ ਸਾਨੂੰ ਪੋਤੀ ਦਾ ਮੂੰਹ ਨਹੀਂ ਵਿਖਾਇਆ। ਚਲੋ ਇਹ ਗੱਲ ਨੂੰ ਸਿੰਮੀ ਸੋਚਦੀ ਆ ਵੀ ਇਹ ਤਾਂ ਔਰਤਾਂ ਦੀ ਸੋਚ ਹੁੰਦੀ ਆ ਮੁੰਡਾ ਹੋਣਾ ਤਾਂ, ਪਰ ਇਸ ਗੱਲ ਦੀ ਸਿੰਮੀ ਨੂੰ ਵੀ ਫਿਕਰ ਹੁੰਦੀ ਆ, ਕਿਉਂਕਿ ਇੱਕ ਔਰਤ ਜਿੰਨਾ ਸਮਾਂ ਉਹਦੀ ਕੁੱਖ ਨਹੀਂ ਹਰੀ ਹੁੰਦੀ, ਉਹਦੇ ਘਰ ਵਿੱਚ ਉਹਦਾ ਕੋਈ ਵਜੂਦ ਨਹੀਂ ਹੁੰਦਾ। ਇਸ ਗੱਲ ਦਾ ਡਰ ਸਿੰਮੀ ਨੂੰ ਵੀ ਰਹਿੰਦਾ। ਸਿੰਮੀ ਆਪਣੇ ਹਸਬੈਂਡ ਨੂੰ ਕਹਿੰਦੀ ਆ ਕਿ ਆਪਾਂ ਡਾਕਟਰ ਕੋਲ ਜਾਈਏ ਹਨਾ, ਤਾਂ ਉਹਦੇ ਘਰ ਵਾਲਾ ਕਹਿੰਦਾ ਵੀ ਐਡੀ ਕੋਈ ਕਾਹਲ ਨਹੀਂ, ਹਜੇ ਆਪਣੇ ਵਿਆਹ ਨੂੰ ਇੱਕ ਸਾਲ ਹੋਇਆ, ਵੀ ਕੋਈ ਗੱਲ ਨਹੀਂ, ਆਪਾਂ ਹੋਰ ਸਮਾਂ ਵੇਖਦੇ ਹਾਂ, ਵੀ ਜੇ ਆਪਾਂ ਨੂੰ ਲੱਗਿਆ ਵੀ ਆਪਾਂ ਨੂੰ ਡਾਕਟਰ ਦੇ ਜਾਣਾ ਚਾਹੀਦਾ ਤਾਂ ਆਪਾਂ ਜ਼ਰੂਰ ਜਾਵਾਂਗੇ। ਸਿੰਮੀ ਜਦੋਂ ਵੀ ਆਪਣੇ ਪੇਕੇ ਘਰ ਜਾਂਦੀ ਤਾਂ ਉਹਦੀ ਮਾਂ ਨੂੰ ਵੀ ਫਿਕਰ ਹੁੰਦਾ। ਉਹ ਕਹਿੰਦੀ ਪੁੱਤ ਵੀ ਤੇਰੇ ਨਾਲ ਦੀਆਂ ਵਿਆਹੀਆਂ ਸਾਰੀਆਂ ਕੁੜੀਆਂ ਹਨਾ ਮਾਵਾਂ ਬਣ ਗਈਆਂ, ਵੀ ਤੇਰਾ ਇਲਾਜ ਨਹੀਂ ਕਰਾਉਂਦੇ ਤੇਰੇ ਸਹੁਰੇ? ਤਾਂ ਉਹ ਕਹਿੰਦੀ ਵੀ ਮੰਮੀ ਮੇਰੇ ਹਸਬੈਂਡ ਨਾਲ ਮੈਂ ਗੱਲ ਕੀਤੀ ਆ, ਤੁਹਾਡੇ ਜਵਾਈ ਨਾਲ ਵੀ, ਉਹ ਕਹਿੰਦੇ ਵੀ ਇੱਕ ਦੋ ਸਾਲ ਤਾਂ ਲੰਘ ਹੀ ਜਾਂਦੇ ਹੁੰਦੇ ਆ, ਵੀ ਚੱਲ ਕੋਈ ਗੱਲ ਨਹੀਂ ਆਪਾਂ ਵੇਖਦੇ ਹਾਂ। ਤਾਂ ਸਿੰਮੀ ਦੀ ਮਾਂ ਉਹਨੂੰ ਕਦੇ ਕਿਸੇ ਡਾਕਟਰ ਦੇ ਲੈ ਜਾਂਦੀ, ਕਦੇ ਕੋਈ ਦੱਸ ਪੈਂਦੀ ਹਨਾ। ਅਕਸਰ ਪਿੰਡਾਂ ਦੀਆਂ ਔਰਤਾਂ ਜਿਹੜੀਆਂ ਪਹਿਲਾਂ ਦੇਸੀ ਇਲਾਜ ਕਰਾਉਂਦੀਆਂ ਨੇ ਵੀ ਕਿਸੇ ਦਾਈ ਕੋਲ ਲੈ ਗਏ ਜਾਂ ਕੋਈ ਨਰਸ ਹੁੰਦੀ ਆ ਪਿੰਡ ਦੇ ਵਿੱਚ। ਸਿੰਮੀ ਦੀ ਮਾਂ ਹਰ ਵਾਹ ਲਾਉਂਦੀ ਆ, ਪਰ ਸਿੰਮੀ ਦੀ ਕੁੱਖ ਫਿਰ ਵੀ ਹਰੀ ਨਹੀਂ ਹੁੰਦੀ। ਡੇਢ ਦੋ ਸਾਲ ਬਾਅਦ ਸਿੰਮੀ ਆਪਣੇ ਹਸਬੈਂਡ ਨੂੰ ਮਨਾ ਲੈਂਦੀ ਆ ਕਿ ਆਪਾਂ ਡਾਕਟਰ ਦੇ ਜਾਈਏ। ਉਹ ਇੱਕ ਡਾਕਟਰ ਦੇ ਜਾਂਦੇ ਨੇ ਤੇ ਜਦੋਂ ਸਾਰੇ ਟੈਸਟ ਵਗੈਰਾ ਕਰਾਉਂਦੇ ਨੇ ਤਾਂ ਟੈਸਟ ਤਾਂ ਦੋਨਾਂ ਦੇ ਨਾਰਮਲ ਆਉਂਦੇ ਆ, ਪਰ ਡਾਕਟਰ ਉਹਨਾਂ ਨੂੰ ਇਹ ਸਲਾਹ ਦਿੰਦੇ ਆ ਕਿ ਇਹੋ ਜਿਹੇ ਕੇਸਾਂ ਦੇ ਵਿੱਚ ਕਈ ਵਾਰੀ ਬੇਬੀ ਕਨਸੀਵ ਨਹੀਂ ਹੁੰਦਾ, ਵੀ ਅੱਜ ਕੱਲ੍ਹ ਤਾਂ ਹਨਾ ਟਰੀਟਮੈਂਟ ਦੀ ਕੋਈ ਕਮੀ ਨਹੀਂ ਹੈਗੀ, ਵੀ ਤੁਸੀਂ ਆਈ ਵੀ ਐਫ ਕਰਵਾ ਲਓ, ਵੀ ਆਈ ਵੀ ਐਫ ਆ ਜਿਹੜਾ ਤੁਹਾਡਾ ਉਹ ਸਿਰੇ ਚੜ੍ਹ ਜੂਗਾ। ਸਿੰਮੀ ਦੇ ਹਸਬੈਂਡ ਵੀ ਇਸ ਗੱਲ ਨਾਲ ਸਹਿਮਤ ਹੋ ਜਾਂਦੇ ਆ। ਜਦੋਂ ਉਹ ਘਰੇ ਆ ਕੇ ਆਪਣੀ ਮਾਂ ਨਾਲ ਗੱਲ ਕਰਦੇ ਆ ਤਾਂ ਉਹਦੀ ਮਾਂ ਪੁੱਛਦੀ ਆ ਕਿ ਵੀ ਇਹਦੇ ਤੇ ਕਿੰਨਾ ਖਰਚ ਆਊਗਾ? ਤਾਂ ਸਿੰਮੀ ਦੇ ਘਰ ਵਾਲਾ ਕਹਿੰਦਾ ਵੀ ਖਰਚ ਤਾਂ ਚਾਰ ਪੰਜ ਲੱਖ ਵੀ ਹੋ ਸਕਦਾ, ਘੱਟ 'ਚ ਵੀ ਹੋ ਸਕਦਾ, ਵੀ ਇਹ ਤਾਂ ਇਸ ਗੱਲ ਤੇ ਤੇ ਮੈਟਰ ਕਰਦਾ ਵੀ ਕਿੰਨੇ ਵਾਰੀ 'ਚ ਤੁਹਾਡਾ ਬੇਬੀ ਹੈ ਜਿਹੜਾ ਕਨਸੀਵ ਹੁੰਦਾ।
ਇਹ ਗੱਲ ਤੇ ਸਿੰਮੀ ਦੀ ਸੱਸ ਨੂੰ ਇਤਰਾਜ਼ ਹੁੰਦਾ। ਉਹ ਕਹਿੰਦੀ ਵੀ ਜਿੰਨੇ ਪੈਸੇ ਤੂੰ ਇਲਾਜ ਤੇ ਲਾਵੇਂਗਾ, ਓਨੇ 'ਚ ਤਾਂ ਮੈਂ ਤੇਰਾ ਦੂਜਾ ਵਿਆਹ ਕਰ ਦਿੰਦੀ। ਇਹ ਗੱਲ ਸੁਣ ਕੇ ਸਿੰਮੀ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ ਤੇ ਉਹਨੂੰ ਡਰ ਹੋ ਜਾਂਦਾ ਵੀ ਘਰ ਦੇ ਵਿੱਚ ਮੇਰੀ ਸੱਸ ਦੀ ਚੱਲਦੀ ਹੈ, ਕਿਤੇ ਇਹ ਨਾ ਹੋਵੇ ਮੇਰੇ ਘਰ ਵਾਲੇ ਦਾ ਸੱਚੀਂ ਦੂਜਾ ਵਿਆਹ ਕਰ ਦੇ। ਚੱਲ ਸਿੰਮੀ ਤੇ ਉਹਦੇ ਘਰ ਵਾਲਾ ਹਸਪਤਾਲ ਦੇ ਵਿੱਚ ਆਪਣਾ ਟਰੀਟਮੈਂਟ ਸ਼ੁਰੂ ਕਰ ਦਿੰਦੇ ਆ। ਡਾਕਟਰ ਆਈ ਵੀ ਐਫ ਕਰਦੇ ਆ। ਪਹਿਲੀ ਵਾਰ 'ਚ ਆਈ ਵੀ ਐਫ ਨਾਲ ਉਹਨਾਂ ਦੇ ਬੇਬੀ ਨਹੀਂ ਕਨਸੀਵ ਹੁੰਦਾ। ਫਿਰ ਤਿੰਨ ਮਹੀਨਿਆਂ ਬਾਅਦ ਆਈ ਵੀ ਐਫ ਕੀਤਾ ਜਾਂਦਾ ਤਾਂ ਉਹਨਾਂ ਉਹਦਾ ਤੀਜੇ ਮਹੀਨੇ ਮਿਸਕੈਰੇਜ ਹੋ ਜਾਂਦਾ। ਤੀਜੀ ਵਾਰ ਫਿਰ ਛੇ ਮਹੀਨਿਆਂ ਬਾਅਦ ਜਦੋਂ ਆਈ ਵੀ ਐਫ ਕੀਤਾ ਜਾਂਦਾ ਤਾਂ ਉਹਦੇ ਦੋ ਜੋੜੇ ਬੱਚੇ ਹੁੰਦੇ ਆ ਸਿੰਮੀ ਦੇ। ਪਰ ਛੇਵੇਂ ਮਹੀਨੇ ਉਹਦੇ ਅਚਾਨਕ ਦਰਦ ਦਰਦਾਂ ਸ਼ੁਰੂ ਹੋ ਜਾਂਦੀਆਂ ਤੇ ਛੇਵੇਂ ਮਹੀਨੇ ਹੀ ਬੱਚੇ ਆ ਜਿਹੜੇ ਜਨਮ ਲੈ ਲੈਂਦੇ ਆ। ਇੱਕ ਬੱਚਾ ਉਹਦਾ ਪੰਦਰਾਂ ਮਿੰਟ ਜਿਉਂਦਾ ਰਿਹਾ, ਦੂਸਰਾ ਬੱਚਾ ਜਨਮ ਹੁੰਦੇ ਸਾਰ ਹੀ ਉਹਦੀ ਮੌਤ ਹੋ ਗਈ ਸੀ। ਪਰ ਜ਼ਿਆਦਾ ਕਮਜ਼ੋਰ ਹੋਣ ਕਰਕੇ ਦੋਨੋਂ ਬੱਚੇ ਸੀ ਜਿਹੜੇ ਉਹ ਬਚ ਨਹੀਂ ਸਕੇ ਸੀ। ਸਿੰਮੀ ਨੂੰ ਇਸ ਗੱਲ ਦਾ ਬਹੁਤ ਸਦਮਾ ਲੱਗਦਾ। ਸਿੰਮੀ ਦੱਸਦੀ ਆ ਕਿ ਜਿੱਦੇ ਮੇਰੇ ਮਿਸਕੈਰੇਜ ਹੋਇਆ ਸੀ ਛੇਵੇਂ ਮਹੀਨੇ ਵਾਲਾ, ਮੇਰੀ ਸੱਸ ਨੂੰ ਪਤਾ ਸੀ ਕਿ ਮੇਰੀ ਹਾਲਤ ਕੀ ਆ, ਪਰ ਫਿਰ ਵੀ ਮੇਰੀ ਸੱਸ ਤੇ ਸਹੁਰਾ ਕਿਸੇ ਦੇ ਵਿਆਹ ਤੇ ਗਏ ਹੋਏ ਸੀ। ਉਹ ਕਹਿੰਦੀ ਮੈਨੂੰ ਬੜਾ ਦੁੱਖ ਹੋਇਆ ਵੀ ਘਰ ਦਾ ਹਨਾ ਜਿਹੜਾ ਚਿਰਾਗ ਆਉਣ ਵਾਲਾ ਸੀ ਉਹ ਜਗਣ ਤੋਂ ਪਹਿਲਾਂ ਹੀ ਬੁਝ ਗਿਆ ਤੇ ਮੇਰੀ ਸੱਸ ਵਿਆਹ ਦੇ ਵਿੱਚ ਇੰਜੋਏ ਕਰਦੀ ਫਿਰਦੀ ਸੀ। ਪਰ ਫਿਰ ਵੀ ਕਹਿੰਦੀ ਮੈਂ ਇਹ ਗੱਲ ਜ਼ਿਆਦਾ ਦਿਲ ਤੇ ਨਹੀਂ ਲਾਈ, ਕਿਉਂਕਿ ਕਹਿੰਦੀ ਕੁਛ ਤਾਂ ਮੈਨੂੰ ਇਹ ਸਦਮਾ ਸੀ ਵੀ ਮੇਰੇ ਬੱਚੇ ਆ ਜਿਹੜੇ ਇਸ ਦੁਨੀਆ ਤੋਂ ਆਉਣ ਤੋਂ ਪਹਿਲਾਂ ਹੀ ਹਨਾ ਖਤਮ ਹੋ ਗਏ, ਪਰ ਗੁੱਸਾ ਕਈ ਵਾਰੀ ਗੱਲ ਆਪਣੇ ਦਿਲ ਤੇ ਲੱਗ ਜਾਂਦੀ ਆ। ਚਲੋ ਸਿੰਮੀ ਆਪਣੇ ਪੇਕੇ ਘਰ ਜਾਂਦੀ ਆ, ਕੁਝ ਸਮਾਂ ਰਹਿੰਦੀ ਆ, ਰੈਸਟ ਕਰਦੀ ਆ। ਸਿੰਮੀ ਦੀ ਮਾਂ ਉਹਨੂੰ ਬਹੁਤ ਹੌਸਲਾ ਦਿੰਦੀ ਆ। ਸਿੰਮੀ ਆਪਣੀ ਮਾਂ ਨੂੰ ਕਹਿੰਦੀ ਆ ਕਿ ਮੇਰੀ ਸੱਸ ਦਾ ਸੁਭਾਅ ਬਹੁਤ ਭੈੜਾ, ਵੀ ਨਾਲੇ ਤਾਂ ਅਸੀਂ ਇੰਨਾ ਪੈਸਾ ਲਾਇਆ ਹਨਾ, ਨਾਲੇ ਸਾਡੇ ਫਿਰ ਵੀ ਬੱਚਾ ਨਹੀਂ ਹੋਇਆ, ਵੀ ਮੈਂ ਉਹੀ ਖਾਲੀ ਝੋਲੀ ਬੈਠੀ ਆ ਵੀ ਕਿਤੇ ਮੇਰੀ ਸੱਸ ਮੇਰੇ ਘਰ ਵਾਲੇ ਦਾ ਦੂਜਾ ਵਿਆਹ ਨਾ ਕਰੇ। ਤਾਂ ਉਹਦੀ ਮਾਂ ਕਹਿੰਦੀ ਵੀ ਐਂ ਕਿਵੇਂ ਹੋ ਜਾਊਗਾ, ਐਂ ਅਸੀਂ ਆਪਣੇ ਜਵਾਈ ਦਾ ਦੂਜਾ ਵਿਆਹ ਕਿਵੇਂ ਹੋਣ ਦੇ ਦਾਂਗੇ, ਵੀ ਤੂੰ ਇਹ ਗੱਲ ਫਿਕਰ ਨਾ ਕਰ ਪੁੱਤ, ਜਣੇਪੇ ਦੇ ਵਿੱਚ ਜੇ ਔਰਤਾਂ ਕੋਈ ਹੌਕਾ ਲੈ ਲੈਣ ਤਾਂ ਉਹ ਹੌਕਾ ਦਿਲ ਤੇ ਬਹਿ ਜਾਂਦਾ, ਵੀ ਤੂੰ ਤਕੜੀ ਹੋਣਾ ਹਨਾ, ਅੱਗੇ ਆਪਾਂ ਨੂੰ ਫੇਰ ਲੋੜ ਆ ਤੇਰੀ, ਤੇਰੀ ਵੀ ਲੋੜ ਆ, ਬੱਚੇ ਦੀ ਵੀ ਲੋੜ ਆ। ਤਾਂ ਜਦੋਂ ਡਾਕਟਰ ਕੋਲ ਦੁਬਾਰਾ ਚੈੱਕਅਪ ਕਰਾਉਣ ਜਾਂਦੇ ਆ ਤਾਂ ਹਨਾ ਜਦੋਂ ਆਪਾਂ ਇੰਨਾ ਪੈਸਾ ਲਾਇਆ ਹੋਵੇ ਇਲਾਜ ਤੇ, ਤਾਂ ਡਾਕਟਰ ਨੂੰ ਕਿਹਾ ਜਾਂਦਾ, ਸਿੰਮੀ ਉਹਦੀ ਮਾਂ ਤੇ ਸਿੰਮੀ ਦੇ ਘਰ ਵਾਲਾ ਜਾਂਦੇ ਆ। ਸਿੰਮੀ ਦੀ ਮਾਂ ਡਾਕਟਰ ਨੂੰ ਕਹਿੰਦੀ ਆ ਵੀ ਇੰਨਾ ਪੈਸਾ ਲਾਇਆ ਹਨਾ, ਤੁਸੀਂ ਤਾਂ ਗਾਰੰਟੀ ਲਈ ਸੀ ਵੀ ਬੱਚੇ ਹੋਣਗੇ, ਵੀ ਬੱਚੇ ਚਲੋ ਹੋਏ ਵੀ ਪਰ ਬੱਚੇ ਸਿਰੇ ਤਾਂ ਚੜ੍ਹੇ ਨਹੀਂ। ਤਾਂ ਡਾਕਟਰ ਕਹਿੰਦੀ ਆ ਕਿ ਤੁਹਾਡੀ ਬੇਟੀ ਨੇ ਬੈੱਡ ਰੈਸਟ ਰੱਖੀ ਸੀ। ਸਿੰਮੀ ਆ ਜਿਹੜੀ ਇਹ ਸੁਣ ਕੇ ਨੀਵੀਂ ਪਾ ਲੈਂਦੀ ਆ। ਸਿੰਮੀ ਦੇ ਹਸਬੈਂਡ ਵੀ ਉੱਥੇ ਬੈਠੇ ਹੁੰਦੇ ਆ, ਤਾਂ ਡਾਕਟਰ ਆ ਸਿੰਮੀ ਦੇ ਹਸਬੈਂਡ ਨੂੰ ਕਹਿੰਦੀ ਆ ਕਿ ਇੱਕ ਕੁੜੀ ਦੇ ਸਹੁਰੇ ਘਰ ਦੇ ਵਿੱਚ ਜੇ ਉਹਨੂੰ ਕੋਈ ਦਿੱਕਤ ਆ ਤਾਂ ਉਹਦੀ ਸਾਂਭ ਸੰਭਾਲ ਦੀ ਜ਼ਿੰਮੇਵਾਰੀ ਹੈ ਜਿਹੜੀ ਉਹਦੇ ਘਰ ਵਾਲੇ ਦੀ ਹੁੰਦੀ ਆ। ਸਿੰਮੀ ਦੇ ਹਸਬੈਂਡ ਨੂੰ ਕਹਿੰਦੀ ਆ ਕਿ ਜਿਹੜੀਆਂ ਸੱਸਾਂ ਹੁੰਦੀਆਂ, ਉਹ ਕਦੇ ਨਹੀਂ ਚਾਹੁੰਦੀਆਂ ਹੁੰਦੀਆਂ ਵੀ ਉਹਨਾਂ ਦੀ ਨੂੰਹ ਆ ਉਹ ਬੈੱਡ ਰੈਸਟ ਕਰੇ, ਵੀ ਇਹ ਜ਼ਿੰਮੇਵਾਰੀ ਤੁਹਾਡੀ ਬਣਦੀ ਸੀ। ਜਦੋਂ ਮੈਂ ਤੁਹਾਨੂੰ ਸਟ੍ਰਿਕਟਲੀ ਕਿਹਾ ਸੀ ਹਨਾ ਵੀ ਬੈੱਡ ਰੈਸਟ ਕਰੋਗੇ ਤਾਂ ਬੇਬੀ ਆ ਜਿਹੜੇ ਸਿਰੇ ਚੜਨਗੇ। ਸਿੰਮੀ ਦੇ ਘਰ ਵਾਲਾ ਡਾਕਟਰ ਨੂੰ ਕਹਿੰਦਾ ਵੀ ਸੌਰੀ, ਮੇਰੀ ਗਲਤੀ ਆ, ਵੀ ਵੈਸੇ ਜਦੋਂ ਮੈਂ ਡਿਊਟੀ ਚਲਿਆ ਜਾਂਦਾ ਸੀ, ਸਿੰਮੀ ਉਸ ਤੋਂ ਬਾਅਦ ਕੰਮ ਕਰਦੀ ਸੀ, ਵੀ ਮੇਰੇ ਹੁੰਦੇ ਕੋਈ ਕੰਮ ਨਹੀਂ ਕਰਦੀ ਸੀ, ਵੀ ਨਾ ਹੀ ਇਹਨੇ ਮੈਨੂੰ ਕਦੇ ਕੋਈ ਬਾਹਲਾ ਦੱਸਿਆ ਸੀ। ਤਾਂ ਸਿੰਮੀ ਕਹਿੰਦੀ ਆ ਕਿ ਵੀ ਮੈਂ ਡਰਦੀ ਸੀ ਘਰ ਦੇ ਵਿੱਚ ਕਲੇਸ਼ ਨਾ ਹੋਵੇ। ਡਾਕਟਰ ਕਹਿੰਦੀ ਆ ਕਿ ਛੇ ਮਹੀਨੇ ਬਾਅਦ ਦੁਬਾਰਾ ਆਈ ਵੀ ਐਫ ਆਪਾਂ ਕਰਾਂਗੇ, ਪੂਰਾ ਸਕਸੈਸ ਹੋਊਗਾ, ਪਰ ਜੇ ਤੁਸੀਂ ਪਰਹੇਜ਼ ਰੱਖੋਗੇ ਤਾਂ ਮੇਰੇ ਕੋਲ ਆਇਓ, ਅਦਰਵਾਈਜ਼ ਨਾ ਆਇਓ, ਕਿਉਂਕਿ ਜਿੰਨੇ ਵੀ ਕੇਸ ਖਰਾਬ ਹੋਣਗੇ ਮੇਰਾ ਵੀ ਇਹਦੇ ਨਾਲ ਸਟੇਟਸ ਡਾਊਨ ਹੋਊਗਾ। ਚਲੋ ਸਿੰਮੀ ਤੇ ਉਹਦੇ ਹਸਬੈਂਡ ਚਲੇ ਜਾਂਦੇ ਆ, ਸਿੰਮੀ ਆਪਣੇ ਸਹੁਰੇ ਘਰ ਆ ਜਾਂਦੀ ਆ। ਤਾਂ ਸਿੰਮੀ ਦੀ ਸੱਸ ਉਹਨੂੰ ਗੱਲ-ਗੱਲ ਤੇ ਤਾਨੇ ਮਿਹਣੇ ਦਿੰਦੀ ਰਹਿੰਦੀ ਆ ਵੀ ਇੰਨੇ ਪੈਸੇ ਵੀ ਖਰਚ ਕੀਤੇ, ਨਾਲੇ ਫਿਰ ਮੇਰੇ ਘਰ ਦਾ ਜਿਹੜਾ ਚਿਰਾਗ ਆ ਉਹ ਨਹੀਂ ਜਿਉਂਦਾ ਰਿਹਾ। ਇਹ ਗੱਲਾਂ ਸੁਣਾਉਣ ਦੀ ਆਦਤ ਹੁੰਦੀ ਆ ਔਰਤਾਂ ਨੂੰ। ਸਿੰਮੀ ਇੱਕ ਕੰਨ ਦੇ ਵਿੱਚ ਗੱਲ ਪਾਉਂਦੀ ਆ ਤੇ ਦੂਜੇ ਵਿੱਚ ਦੀ ਕੱਢ ਦਿੰਦੀ ਆ, ਕਿਉਂਕਿ ਸਿੰਮੀ ਬਹੁਤ ਨਰਮ ਸੁਭਾਅ ਦੀ ਕੁੜੀ ਸੀ, ਉਹ ਫਾਲਤੂ ਬਹਿਸ ਨਹੀਂ ਕਰਦੀ ਸੀ। ਗੁੱਸਾ ਤਾਂ ਹਰ ਇੱਕ ਨੂੰ ਆਉਂਦਾ ਹੁੰਦਾ, ਕਿਸੇ ਦੇ ਵਿੱਚ ਸਹਿਣਸ਼ੀਲਤਾ ਹੁੰਦੀ ਆ, ਉਹ ਸਹਿ ਕੇ ਅੰਦਰ ਵੜ ਜਾਂਦਾ। ਸਿੰਮੀ ਨੇ ਵੀ ਪੂਰੀ ਕੋਸ਼ਿਸ਼ ਕੀਤੀ, ਕਿਉਂਕਿ ਸਿੰਮੀ ਨੂੰ ਇਹ ਸੀ ਵੀ ਜਦੋਂ ਮੇਰੇ ਹਸਬੈਂਡ ਮੇਰਾ ਸਾਥ ਦਿੰਦੇ ਆ। ਉਸ ਤੋਂ ਬਾਅਦ ਉਹਨਾਂ ਨੂੰ ਕਿਸੇ ਨੇ ਕਿਹਾ ਕਿ ਤੁਸੀਂ ਇੱਦਾਂ ਕਰੋ, ਤੁਸੀਂ ਪਟਨਾ ਸਾਹਿਬ ਜਾ ਆਓ, ਪਟਨਾ ਸਾਹਿਬ ਤੁਸੀਂ ਪੂਰੀ ਨਿਹਚਾ ਨਾਲ ਸੁੱਖ ਸੁੱਖ ਕੇ ਆਓ, ਤੁਹਾਡੀ ਕੁੱਖ ਆ ਜਿਹੜੀ ਉਹ ਜ਼ਰੂਰ ਹਰੀ ਹੋਊਗੀ। ਪਰ ਸਿੰਮੀ ਕਹਿੰਦੀ ਵੀ ਹਨਾ ਆਪਾਂ ਕਿਸੇ ਨੂੰ ਇੱਦਾਂ ਕਿਵੇਂ ਸਮਝਾਈਏ ਵੀ ਜਦੋਂ ਪਹਿਲਾਂ ਨਹੀਂ ਮੇਰੇ ਬੇਬੀ ਕਨਸੀਵ ਹੋਇਆ ਵੀ ਆਈ ਵੀ ਐਫ ਕਰਵਾਉਣਾ ਪਿਆ, ਵੀ ਹੁਣ ਬਿਨਾਂ ਆਈ ਵੀ ਐਫ ਤੋਂ ਬੱਚਾ ਕਿਵੇਂ ਹੋ ਜੂ। ਪਰ ਫਿਰ ਵੀ ਜਿਹੜੇ ਜਿਨ੍ਹਾਂ ਨੇ ਦੱਸ ਪਾਈ ਸੀ ਉਹਨਾਂ ਨੇ ਵਾਰ-ਵਾਰ ਕਿਹਾ। ਤਾਂ ਸਿੰਮੀ ਦੇ ਘਰ ਵਾਲਾ ਕਹਿੰਦਾ ਵੀ ਸਿੰਮੀ ਜਾਣ 'ਚ ਕੀ ਹਰਜ ਆ ਹਨਾ, ਸਾਰੀ ਦੁਨੀਆ ਹੀ ਜਾਂਦੀ ਆ, ਵੀ ਆਪਾਂ ਤਾਂ ਗੁਰੂ ਘਰ ਹੀ ਜਾਣਾ, ਵੀ ਆਪਾਂ ਨੂੰ ਕੀ ਇਤਰਾਜ਼ ਹੋਣਾ ਚਾਹੀਦਾ। ਸਿੰਮੀ ਕਹਿੰਦੀ ਵੀ ਜੇ ਤੁਹਾਨੂੰ ਨਹੀਂ ਕੋਈ ਇਤਰਾਜ਼ ਤਾਂ ਚਲੋ ਮੈਂ ਤਿਆਰ ਹਾਂ। ਦੋ ਹਜ਼ਾਰ ਦਸੰਬਰ ਦੋ ਹਜ਼ਾਰ ਉੱਨੀ ਦੇ ਵਿੱਚ ਉਹ ਪਟਨਾ ਸਾਹਿਬ ਜਾਂਦੇ ਆ। ਪਟਨਾ ਸਾਹਿਬ ਜਾ ਕੇ ਜਦੋਂ ਉਹ ਉੱਥੇ ਮੱਥਾ ਟੇਕਦੇ ਆ, ਸੁੱਖ ਸੁੱਖ ਕੇ ਆਉਂਦੇ ਆ, ਆਉਂਦਿਆਂ ਨੂੰ ਹੀ ਮਾਰਚ ਦੋ ਹਜ਼ਾਰ ਵੀਹ ਦੇ ਵਿੱਚ ਲੋਕਡਾਊਨ ਲੱਗ ਜਾਂਦਾ। ਉਹਨਾਂ ਨੂੰ ਇਹ ਹੁੰਦਾ ਕਿ ਹੁਣ ਆ ਜਿਹੜਾ ਆਈ ਵੀ ਐਫ ਦੁਬਾਰਾ ਕਰਵਾ ਲਾਂਗੇ, ਪਰ ਲੋਕਡਾਊਨ ਲੱਗਣ ਕਰਕੇ ਸਾਰਾ ਜਿਹੜਾ ਪੰਜਾਬ ਆ, ਸਾਰਾ ਭਾਰਤ ਆ, ਉਹ ਬੰਦ ਹੋ ਜਾਂਦਾ, ਸਾਰੇ ਹਸਪਤਾਲ ਬੰਦ ਹੋ ਜਾਂਦੇ ਆ। ਤਾਂ ਸਿੰਮੀ ਤੇ ਉਹਦੇ ਘਰ ਵਾਲਾ ਸੋਚਦੇ ਆ ਵੀ ਜਿੰਨਾ ਟਾਈਮ ਲੋਕਡਾਊਨ ਨਹੀਂ ਖੁੱਲ੍ਹਦਾ ਉਨਾ ਟਾਈਮ ਤਾਂ ਆਪਾਂ ਟਰੀਟਮੈਂਟ ਵੀ ਨਹੀਂ ਕਰਾ ਸਕਦੇ, ਤੇ ਕਿਉਂਕਿ ਸਾਰੀ ਦੁਨੀਆ ਤੇ ਹੀ ਕਰੋਨਾ ਕਾਲ ਆਇਆ ਸੀ ਤੇ ਸਾਰੀ ਦੁਨੀਆ ਦੇ ਕੰਮ ਠੱਪ ਹੋ ਗਏ ਸੀ। ਚਲੋ ਜਿਵੇਂ ਰੂਟੀਨ ਚੱਲਦਾ ਉਵੇਂ ਚੱਲਦਾ ਰਹਿੰਦਾ, ਪਰ ਅਪ੍ਰੈਲ ਦੋ ਹਜ਼ਾਰ ਵੀਹ ਦੇ ਵਿੱਚ ਉਹਨਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਹਿੰਦਾ, ਕਿਉਂਕਿ ਸਿੰਮੀ ਦੀ ਕੁੱਖ ਹਰੀ ਹੁੰਦੀ ਆ ਤੇ ਉਹ ਪ੍ਰੈਗਨੈਂਟ ਹੋ ਜਾਂਦੀ ਆ। ਇਸ ਗੱਲ ਦੀ ਖੁਸ਼ੀ ਉਹਨਾਂ ਨੂੰ ਬਹੁਤ ਹੁੰਦੀ ਆ, ਕਿਉਂਕਿ ਕਿੱਥੇ ਪਹਿਲਾਂ ਇੰਨੇ ਪੈਸੇ ਲਾ ਕੇ ਉਹਨਾਂ ਨੇ ਆਈ ਵੀ ਐਫ ਕਰਵਾਇਆ, ਬੱਚਾ ਫਿਰ ਵੀ ਨਹੀਂ ਹੋਇਆ ਸੀ। ਹੁਣ ਉਹਨਾਂ ਦਾ ਵਿਸ਼ਵਾਸ ਬਣ ਗਿਆ ਸੀ ਕਿ ਉਹਨਾਂ ਨੇ ਪਟਨਾ ਸਾਹਿਬ ਜਾ ਕੇ ਮੱਥਾ ਟੇਕਿਆ ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਦੀ ਝੋਲੀ ਹੈ ਜਿਹੜੀ ਉਹ ਭਰੀ ਆ। ਉਹ ਦਿਨ ਰਾਤ ਪਾਠ ਕਰਦੇ, ਗੁਰੂ ਘਰ ਜਾਂਦੇ, ਗੁਰੂ ਘਰ ਤੇ ਉਹਨਾਂ ਦਾ ਵਿਸ਼ਵਾਸ ਆ ਜਿਹੜਾ ਹੋਰ ਵੀ ਬਣ ਗਿਆ ਸੀ।
ਦਸੰਬਰ ਦੋ ਹਜ਼ਾਰ ਵੀਹ ਦੇ ਵਿੱਚ ਸਿੰਮੀ ਦੀ ਕੁੱਖੋਂ ਇੱਕ ਬੇਟੀ ਨੇ ਜਨਮ ਲਿਆ। ਦਸੰਬਰ ਦੋ ਹਜ਼ਾਰ ਉੱਨੀ ਦੇ ਵਿੱਚ ਉਹਦਾ ਮਿਸਕੈਰੇਜ ਹੋਇਆ ਸੀ ਤੇ ਦਸੰਬਰ ਦੋ ਹਜ਼ਾਰ ਵੀਹ ਦੇ ਵਿੱਚ ਹੀ ਉਹਦੀ ਝੋਲੀ ਦੁਬਾਰਾ ਭਰ ਜਾਂਦੀ ਆ। ਭਾਵੇਂ ਉਹਦੀ ਕੁੱਖੋਂ ਇੱਕ ਬੇਟੀ ਦਾ ਜਨਮ ਹੋਇਆ ਸੀ, ਪਰ ਸੱਤ ਅੱਠ ਸਾਲ ਬਾਅਦ ਘਰ ਦੇ ਵਿੱਚ ਬੇਬੀ ਦੀਆਂ ਚੀਕਾਂ ਜਿਹੜੀਆਂ ਉਹ ਗੂੰਜੀਆਂ ਸੀ। ਕੁੜੀ ਮੁੰਡੇ ਦਾ ਕੋਈ ਫਰਕ ਨਹੀਂ ਸੀ ਉਹਨਾਂ ਲਈ, ਕਿਉਂਕਿ ਉਹਨਾਂ ਨੇ ਆਪਣੇ ਬੱਚੇ ਦਾ ਮੂੰਹ ਆ ਜਿਹੜਾ ਉਹ ਮਸਾਂ ਵੇਖਿਆ ਸੀ। ਪਰ ਸਿੰਮੀ ਦੀ ਸੱਸ ਹਜੇ ਵੀ ਖੁਸ਼ ਨਹੀਂ ਸੀ, ਕਿਉਂਕਿ ਉਹ ਇਹ ਕਹਿੰਦੀ ਸੀ ਕਿ ਇੰਨੇ ਸਾਲਾਂ ਬਾਅਦ ਇੱਕ ਬੱਚਾ ਹੋਇਆ ਤੇ ਹੋ ਵੀ ਕੁੜੀ ਗਈ। ਪਰ ਇਸ ਗੱਲ ਨਾਲ ਸਿੰਮੀ ਨੂੰ ਤੇ ਉਹਦੇ ਘਰ ਵਾਲੇ ਨੂੰ ਕੋਈ ਫਰਕ ਨਹੀਂ ਪੈਂਦਾ ਸੀ। ਸਿੰਮੀ ਆਪਣੀ ਸੱਸ ਦੀਆਂ ਬਹੁਤ ਸਾਰੀਆਂ ਗੱਲਾਂ ਬੈਠੀ ਯਾਦ ਕਰਦੀ ਕਿ ਜਦੋਂ ਉਹਨਾਂ ਦੀ ਮੰਗਣੀ ਹੋਈ ਸੀ ਤਾਂ ਅਕਸਰ ਉਹਦੀ ਸੱਸ ਇਹੀ ਕਹਿੰਦੀ ਹੁੰਦੀ ਸੀ ਕਿ ਸਿੰਮੀ ਮੇਰੀ ਨੂੰਹ ਨਹੀਂ, ਧੀ ਆ। ਵੀ ਕਦੇ ਸਿੰਮੀ ਦੀ ਸੱਸ ਉਹਦੇ ਨਾਲ ਲੜਦੀ ਜਾਂ ਕਿਸੇ ਗੱਲ ਤੇ ਵਿਤਕਰਾ ਕਰਦੀ, ਆਪਣੇ ਮੁੰਡੇ ਦੇ ਦੂਜੇ ਵਿਆਹ ਦੀ ਗੱਲ ਕਰਦੀ, ਤਾਂ ਸਿੰਮੀ ਇਹ ਸੋਚਦੀ ਵੀ ਜਦੋਂ ਮੇਰਾ ਸ਼ਗਨ ਕਰਨ ਗਈ ਸੀ ਮੇਰੀ ਸੱਸ ਤਾਂ ਇੱਕ ਗੱਲ ਕਹਿ ਕੇ ਆਈ ਸੀ ਕਿ ਮੈਂ ਸਿੰਮੀ ਨੂੰ ਆਪਣੀ ਨੂੰਹ ਨਹੀਂ, ਧੀ ਬਣਾ ਕੇ ਰੱਖੂੰ, ਵੀ ਜੇ ਮੇਰੇ ਧੀ ਹੋਵੇ ਜਾਂ ਧੀ ਹੁੰਦੀ, ਮੈਂ ਜਿਵੇਂ ਉਹਦਾ ਪਾਲਣ ਪੋਸ਼ਣ ਕਰਦੀ ਉਵੇਂ ਮੇਰੇ ਲਈ ਸਿੰਮੀ ਆ, ਕਿਉਂਕਿ ਮੇਰੇ ਧੀ ਹੈ ਨਹੀਂ, ਮੇਰੇ ਇੱਕ ਪੁੱਤ ਆ। ਪਰ ਜਦੋਂ ਵੀ ਉਹ ਗੱਲ ਯਾਦ ਕਰਦੀ ਵੀ ਮੇਰੇ ਬੱਚਾ ਨਾ ਹੋਣ ਕਰਕੇ ਤਾਂ ਆਪਣੇ ਦੂ ਮੁੰਡੇ ਦਾ ਦੂਜਾ ਵਿਆਹ ਕਰਨ ਲਈ ਇਹ ਉਹਦੀ ਰਾਜੀ ਹੋ ਜਾਂਦੀ ਸੀ। ਇੱਕ ਮਾਂ ਜੇ ਕਿਸੇ ਨੂੰ ਆਪਣੀ ਧੀ ਕਹਿੰਦੀ ਆ, ਚਾਹੇ ਉਹ ਉਹਦੀ ਨੂੰਹ ਕਿਉਂ ਨਾ ਹੋਵੇ, ਤਾਂ ਉਹਦੇ ਦੂਜੇ ਵਿਆਹ ਬਾਰੇ ਕਿਵੇਂ ਸੋਚ ਸਕਦੀ ਆ, ਉਹਦੇ ਪਤੀ ਦੇ ਦੂਜੇ ਵਿਆਹ ਬਾਰੇ। ਪਰ ਸਿੰਮੀ ਦੀ ਸੱਸ ਨੇ ਆਪਣੇ ਵੱਲੋਂ ਪੂਰੀ ਵਾਹ ਲਾਈ ਸੀ ਕਿ ਆਪਣੇ ਪੁੱਤ ਦਾ ਦੂਜਾ ਵਿਆਹ ਕਰੇ। ਪਰ ਸਿੰਮੀ ਦੇ ਘਰ ਵਾਲਾ ਪੜ੍ਹਿਆ ਲਿਖਿਆ ਸੀ, ਸਮਝਦਾਰ ਸੀ, ਉਹ ਆਪਣੀ ਮਾਂ ਦੀਆਂ ਗੱਲਾਂ ਵਿੱਚ ਨਹੀਂ ਆਇਆ ਤੇ ਉਹਨੇ ਆਪਣੇ ਘਰ ਵਾਲੀ ਦਾ ਵਧੀਆ ਟਰੀਟਮੈਂਟ ਕਰਵਾਇਆ। ਹੁਣ ਸਿੰਮੀ ਦੀ ਬੇਟੀ ਹੈ ਜਿਹੜੀ ਉਹ ਇੱਕ ਸਾਲ ਦੀ ਹੋ ਚੁੱਕੀ ਆ। ਉਹਨਾਂ ਦੇ ਘਰ ਦੇ ਵਿੱਚ ਰੌਣਕਾਂ ਜਿਹੜੀਆਂ ਲੱਗੀਆਂ ਰਹਿੰਦੀਆਂ ਨੇ। ਔਰਤਾਂ ਕਹਿੰਦੀਆਂ ਹੁੰਦੀਆਂ ਕਿ ਜੇ ਹਨੇਰੀ ਆਈ ਹੈ ਤਾਂ ਮੀਂਹ ਵੀ ਆਊ, ਤੇ ਸਿੰਮੀ ਨੂੰ ਇਸ ਗੱਲ ਦਾ ਬਹੁਤ ਭਰੋਸਾ ਕਿ ਮੇਰੀ ਜਿਹੜੀ ਫੈਮਿਲੀ ਆ ਉਹ ਕੰਪਲੀਟ ਹੋਊਗੀ, ਜੇ ਅੱਜ ਮੇਰੇ ਧੀ ਆ ਤਾਂ ਕੱਲ੍ਹ ਨੂੰ ਮੇਰੇ ਪੁੱਤ ਵੀ ਹੋਊਗਾ। ਸਿੰਮੀ ਆਪਣੇ ਹਸਬੈਂਡ ਦੇ ਨਾਲ ਵਧੀਆ ਖੁਸ਼ ਆ। ਉਹਦੀ ਸੱਸ ਦਾ ਬਿਹੇਵ ਅਜੇ ਵੀ ਉਹਦੇ ਪ੍ਰਤੀ ਇਸ ਤਰ੍ਹਾਂ ਦਾ ਵੀ ਕੋਈ ਨਾ ਕੋਈ ਗੱਲ ਉਹ ਸੁਣਾ ਜਾਂਦੀ ਆ, ਪਰ ਸਿੰਮੀ ਇਸ ਗੱਲ ਨੂੰ ਦਿਲ ਤੇ ਨਹੀਂ ਲਾਉਂਦੀ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।